ਦੇਵਾਰੀ ਅਸੀਂ ਮਾਰਦੇ ਜੇ ਕਰਦੇ ਭਗਵਾਨ ਜੀ ਚੰਨ ਇੱਕ ਮਿੰਟ ਜੀ ਫਲੋ ਜੋ ਇੱਕ ਮਿੰਟ ਇੱਕ ਮਿੰਟ ਜੀ ਫਲੋ ਕਰ ਲੈਣ ਦੁੱਖ ਮੇਰੀ ਵੀਡੀਓ ਨਹੀਂ ਮੈਂ ਉਹ ਥੋੜਾ ਕੰਮ ਕਰਨਾ ਕਰਦਾ ਉਹ ਤੇ ਕਟਾਜ ਕਰ ਗਿਆ ਇਹਨਾਂ ਨੇ ਚੱਲ ਜਣਾ ਠੀਕ ਹੈ ਲੈ ਨਹੀਂ ਕੌਣ ਗਿਆ ਲੈ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਜਿਹੜਾ ਉਤਰਾ ਮਿਲਿਆ ਵਾ ਤੇ ਨਕਮਸਤਕ ਹੋਣਾ ਹੋਇਆ ਜੀ ਇਹ ਸ਼ੁਰੂਆਤ ਹੈ ਇਸੋ ਕਿਤੀ ਆ ਅ ਮੈਂ ਜੋ ਬਨੰਦਾਵਾ ਜ਼ਿਲ੍ਹਾ ਪ੍ਰਧਾਨ ਆਮਾਦੀ ਪਾਰਟੀ ਤੋਂ ਦਾਤ ਕੋ ਕੱਲ ਮੈਨੂੰ ਪਾਰਟੀ ਨੇ ਜੋ ਚੇਅਰਮੈਨਸ ਲਰਨਿੰਗ ਬੋਰਡ ਵਰਦਾਸਪੁਰ ਦੀ ਜ਼ਿੰਮੇਵਾਰੀ ਦਿੱਤੀ ਹੈ ਨਾਲ ਮੇਰੇ ਲੱਖੀ ਜੀ ਨੂੰ ਮੈਂਬਰ ਉਸ ਬੋਰਡ ਦਾ ਲਾਇਆ ਅੱਜ ਸਭ ਤੋਂ ਪਹਿਲਾ ਕੰਮ ਜਿਹੜਾ ਸੀ ਉਹਦਾ ਅਸੀਂ ਸ਼ੁਕਰਾਨੇ ਵਜੋਂ ਨਾਨਕ ਚੱਕ ਸਾਹਿਬ ਦੇ ਬਾਬਾ ਸ਼੍ਰੀ ਚੰਦ ਜੀ ਦੇ ਇਸ ਪਵਿੱਤਰ ਸਥਾਨ ਦੇ ਵਿੱਚ ਮੱਥਾ ਟੇਕਣ ਆਏ ਆ। ਬਹੁਤ ਬਹੁਤ ਜਿਆਦਾ ਕੋਟ ਰਪੋਟ ਸ਼ੁਕਰਾਨਾ ਜਿਹੜਾ ਅਸੀਂ ਬਾਬਾ ਜੀ ਦਾ ਕਰਨੀ ਹੈ ਕਿਉਂਕਿ ਜਿਵੇਂ ਸਾਰੇ ਜਾਣਦੇ ਆ ਸਾਡੇ ਇਲਾਕੇ ਨੂੰ ਸਾਡੇ ਢਲੇ ਨੂੰ ਬਹੁਤ ਜਿਆਦਾ ਬਾਬਾ ਜੀ ਦੀ ਬਖਸ਼ਿਸ਼ ਹੈ ਤੇ ਬਾਬਾ ਜੀ ਦੀ ਮੇਹਰ ਸਦਕਾ ਇਹ ਸਭ ਹੋ ਰਿਹਾ ਹੈ। ਅੱਜ ਅਸੀਂ ਸ਼ੁਕਰਾਨਾ ਕਰਨ ਸਮੁੱਚੀ ਟੀਮ ਨਾਲ ਸਾਡੇ ਨੁਕਸਬਾਚਾਰ ਜੀ ਸ਼ਰਮਾ ਜੀ ਚੇਅਰਮੈਨ ਮਾਰਕੀਟ ਕਮੇਟੀ ਬਾਕ ਸਾਹਿਬ ਜੀੜਾ ਸਾਹਿਬ ਕੋਰਸ ਮੁਚੀ ਜਿਹੜੀ ਜੇਨੇ ਲੀਡਰਸ਼ਿਪ ਆ ਸਾਰੀ ਇੱਥੇ ਕੋਲ ਆ ਅੱਜ ਤੁਸੀਂ ਇਹਦਾ ਵਖਾਤ ਪਗ ਗ੍ਰੀਨ ਬੱਦੀ ਇਹਦਾ ਕੋਈ ਖਾਸ ਮੈਂ ਜਦੋਂ ਸਵੇਰੇ ਤਿਆਰ ਹੋ ਰਿਹਾ ਸੀਗਾ ਜੀ ਤੇ ਸਾਡੇ ਕੋਲੇ ਬਾਬਾ ਫਰੀਦ ਜੀ ਦੇ ਪੰਚ ਚੋਂ ਦਰਬਾਰ ਤੋਂ ਮਾਥੇ ਤੇ ਬਾਬਾ ਜੀ ਆਏ ਉਹਨਾਂ ਨੇ ਇੱਛਾ ਕਿ ਉਹਥੇ ਹੀ ਨਾ ਦਰਬਾਰ ਮੱਥਾ ਟੇਕ ਗਿਆ ਸੀਗਾ ਉਹਨਾਂ ਨੇ ਅੱਜ ਜਿੰਨੂ ਕਦੇ ਵੀ ਤੇਰੀ ਮੈਂ ਪਹਿਲੇ ਤਾਲਬੰਨੀ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਆਪਾ ਜੀ ਨੇ ਜਿਹੜੇ ਬਾਬਾ ਫਰੀਦ ਜੀ ਦੇ ਵੰਚੂ ਦਰਬਾਰ ਦੇ ਵਿੱਚੋਂ ਇਹ ਸਰੂਪਾ ਸਾਹਿਬ ਲੈ ਕੇ ਮੇਰੇ ਸਾਹਬ ਬੰਨੀ ਮੈਂ ਆਪਣਾ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਤੋਂ ਇਹਦਾ ਇੱਕ ਹੈ ਟਾਈਮ ਥੋੜਾ ਰਹਿ ਗਿਆ ਤੇ ਢੋੜਪਾ ਜੀ ਪੂਰੀ ਹੋਏਗੀ ਤੇ ਫਿਲਹਾਨ ਕੀਤਾ ਅਸੀਂ ਇੱਕ ਬੜੀ ਨੌਜਵਾਨ ਟੀਮ ਹੈ ਤੁਸੀਂ ਦੇਖ ਰਹੇ ਹੋ ਅਸੀਂ ਸਾਰੇ ਇੱਕ ਯੰਗਸਟਰਸ ਦੀ ਟੀਮ ਹਾਂ ਤੇ ਸਾਨੂੰ ਜਿਹੜੇ 6 ਮਹੀਨੇ ਵੀ ਅਗਲੇ ਮਿਲਨੇ ਆ ਉਹ ਅਸੀਂ 6 ਸਾਲ ਜਿੰਨਾ ਕੰਮ ਕਰ ਦੇਣਾ ਵਾ ਤੇ ਹਫਤੇ ਦੀ ਹਫਤੇ ਜਿਹੜੀਆਂ ਗੁਰਦਾਸਪੁਰ ਦੀਆਂ ਛਿੱਟਾਂ ਪਾਰਟੀ ਦੀ ਜਿੱਤ ਕੇ ਝੋਨੇ ਦੇ ਵਿੱਚ ਪਾਵਾਂਗੇ ਸੋ ਵਰਤੋਂ ਕਿੰ মহারাজ ਕਸੂਰ ਜੇ ਕਰ ਰਿਹਾ ਉਹਦੇ ਕੋਈ ਦੇਣਾ ਪਰਵਾਹ ਜਦੋਂ ਵੱਡਾ ਹੁੰਦਾ ਤੇ ਜੇ ਕੋਈ ਕਿਸੇ ਦਾ ਗਿਲਾ ਸ਼ਿਕਵਾ ਰਹਿ ਜਾਂਦਾ ਕਿੰਨੇ ਵਾਦਾ ਕਰਦਾ ਮਤੌਰ ਜ਼ਿਲ੍ਹਾ ਪ੍ਰਧਾਨ ਆਪਾਂ ਸਾਰੇ ਇੱਕ ਮੋਟੋ ਕੇ ਇੱਕ ਜੁੱਟ ਹੋ ਕੇ ਆਪਾਂ ਜਿਹੜਾ ਵਾ ਇਹ ਜਿਹੜਾ ਅਗਲਾ 2027 ਦਾ ਇਲੈਕਸ਼ਨ ਉਲੜਾਂਗੇ ਤੇ ਫਿਰ ਮੈਂ ਕਹਿਣਾ ਚਾਹਣਾ ਕਿ ਸੱਤੇ ਦੀਆਂ ਸੱਤੇ ਗੁਰਦਾਸਪੁਰ ਜਿਹੜੀਆਂ ਦੀਆਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ ਹੋਰ ਵੀ ਉਹਦੇ ਮਿਲਦੀ ਸੁਭਾਅ ਹਣਾ ਹੈ ਹੌਣ ਵਾਲੇ ਟਾਈਮ ਦੇ ਵਿੱਚ ਦੇਖੋ ਪਾਰਟੀ ਜਦੋਂ ਟਾਈਮ ਟੂ ਟਾਈਮ ਜਿਹੜੀਆਂ ਨੇ ਸੰਗਠਨ ਦੇ ਵਿੱਚ ਜੀ ਵਿਸਥਾਰ ਕਰਦੀਆਂ ਨੇ ਸਰਕਾਰ ਦੇ ਵਿੱਚ ਵੀ ਜਦੋਂ ਅਤੇ ਕੋਈ ਈਲੀ ਹੁੰਦੇ ਨੇ ਖਾਦੀ ਹੁੰਦੇ ਨੇ ਪਾਰਟੀ ਵਰਕਰਾਂ ਨੂੰ ਮਾਣ ਦਿੰਦੀ ਹੈ ਔਰ ਇਹ ਸਿਰਫ ਆਮ ਆਦਮੀ ਪਾਰਟੀ ਆ ਕਿ ਜਿਹੜੀ ਆਮ ਘਰਾਂ ਦੇ ਆਮ ਬੱਚਿਆਂ ਨੂੰ ਆਮ ਨੌਜਵਾਨਾਂ ਨੂੰ ਮੌਕਾ ਦਿੰਦੀ ਆ ਨਹੀਂ ਤਾਂ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਪਹਿਲੋ ਸਰਕਾਰਾਂ ਹਟਾ ਕੇ ਗਈਆਂ ਨੇ ਉਹਨਾਂ ਚ ਆਪਣੇ ਘਰਾਂ ਦੇ ਚੇਅਰਮੈਨੀਆਂ ਆਪਣੇ ਪੁੱਤਰਿਆਂ ਨੂੰ ਆਪਣੇ ਭਤੀਜਿਆਂ ਨੂੰ ਸਾਡੇ ਜਿੰਨੇ ਵੀ ਅਸੀਂ ਇੱਥੇ ਖੜੇ ਆ ਕਿਸੇ ਦਾ ਵੀ ਕੋਈ ਸਿਆਸੀ ਪਿਛੋਕੜ ਨਹੀਂ ਸੋ ਇਹ ਜਿਹੜਾ ਮੈਂ ਸਮਝਦਾ ਆਉਣ ਵਾਲੇ ਦਿਨਾਂ ਚ ਵੀ ਜਿੰਨੇ ਵੀ ਸਾਡੇ ਹੋਰ ਮਿਹਨਤੀ ਵਰਕਰ ਨੇ ਪਾਰਟੀ ਸਾਰਾ ਮੇਰੇ ਸਨਮਾਨ ਜਨੇ ਕੌਦੇ ਦੇ ਦੇ ਕੇ ਨਵਾਜੂ ਆਪਣੀ ਐਜੂਕੇਸ਼ਨ ਤੇ ਥੋੜਾ ਜਾਣਨਾ ਪਾਓ ਦੇਖੋ ਜੀ ਮੈਂ ਇੰਜੀਨੀਅਰਾਂ ਦੀ ਬਾਇ ਪ੍ਰੋਫੈਸ਼ਨ ਮੈਂ ਸੌਫਟਵੇਅਰ ਇੰਜੀਨੀਅਰ ਮੈਥੇਂਡੀਗਨ ਇੰਜੀਨੀਅਰਿੰਗ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਬੈਚਲਰ ਆਫ ਟੈਕਨੋਲੋਜੀ ਫਿਰ ਮੈਂ ਕੈਨੇਡਾ ਦੀ ਧਰਤੀ ਤੇ ਜਾ ਕੇ ਆਪਣੀ ਮਾਸਟਰਸ ਕੀਤੀ ਬਿਜ਼ਨਸ ਦੇ ਵਿੱਚ ਪ੍ਰੋਜੈਕਟ ਮੈਨੇਜਮੈਂਟ ਤੇ ਮੈਂ ਕੋਰਸ ਕੀਤਾ ਜੋ ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣਾ ਕਾਰੋਬਾਰ ਕੀਤਾ ਜਿਸ ਮੈਂ ਬੇਸਿਕਲੀ ਪੋਸਟ ਗ੍ਰੈਜੂਏਟਡ ਇਹ ਕਿਸਾਨ ਲੈਂਡ ਕੋਡਿੰਗ ਦਾ ਜਿਹੜਾ ਉਹ ਵਿਰੋਧ ਕਰ ਰਹੇ ਉਹਨਾਂ ਕਿਤਨਾ ਇਸ ਹਿਰਾ ਸਕਦੇ ਨੇ ਅ ਦੇਖੋ ਜੀ ਜਿਹੜੀ ਇਹ ਪਾਲਿਸੀ ਆ ਇਹਦੇ ਉੱਤੇ ਵਿੱਚ ਕੋਈ ਵੀ ਇਹ ਇਹ ਮੰਡੇਟਰੀ ਜਿਹੜੀ ਚੀਜ਼ ਨਹੀਂ ਆ ਇਹ ਜੁੜੀ ਨਹੀਂ ਆ ਇਹ ਆਪਣੇ ਆਪ ਤੇ ਆ ਕਿ ਅਸੀਂ ਉਸ ਜਿਹੜਾ ਵੀ ਕਿਸਾਨ ਆ ਉਸ ਚੀਜ਼ ਦਾ ਹਿੱਸਾ ਬਣਨਾ ਨਹੀਂ ਬਣਨਾ ਕਿ ਇਹ ਜਿਹੜੀਆਂ ਵੀ ਵਿਰੋਧੀ ਤਾਕਤਾਂ ਗੁੰਮਰਾਹ ਕਰ ਰਹੀਆਂ ਨੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ ਸਨੇਹਾ ਦੇਣਾ ਚਾਹੁੰਦੇ ਆ ਕਿ ਕੋਈ ਗਮਰਾਹ ਹੁੰਦੀ ਲੋੜ ਨਹੀਂ ਇਹ ਆਪਣੀ ਇੱਛਾ ਤੇ ਆ ਜੇ ਤੁਹਾਡੀ ਇੱਛਾ ਵਾ ਤੁਸੀਂ ਇਸ ਸമിതി ਨਾਲ ਜੁੜੋ ਜੇ ਨਹੀਂ ਇੱਛਾ ਕੋਈ ਆਪਾਂ ਨੂੰ ਕੋਈ ਸਰਕਾਰੀ ਇਹਦਾ ਹੁਕਮ ਨਹੀਂ ਆ ਕੋਈ ਅਦਲੀ ਜ਼ਰੂਰੀ ਚੀਜ਼ ਨਹੀਂ ਆ ਆਪਾਂ ਆਪਣੇ ਤੇ ਕਰਨਾ ਦੂਸਰੀ ਗੱਲ ਜਿਹੜੀ ਵਿਰੋਧੀ ਪਾਰਟੀਆਂ ਇਹਦਾ ਵਿਰੋਧ ਪਾ ਕਰ ਰਹੀਆਂ ਨੇ ਕਿਉਂਕਿ ਉਹਨਾਂ ਦੇ ਕਲੋਨੀਆਂ ਦੇ ਵਿੱਚ ਜਿਹੜੀਆਂ ਨਜਾਇਜ਼ ਕਲੋਨੀਆਂ ਬਣਾਉਂਦੇ ਨੇ ਹਿੱਸੇ ਹੁੰਦੇ ਨੇ ਉੱਥੋਂ ਹੀ ਉਹਨਾਂ ਨੇ ਇਲੈਕਸ਼ਨ ਫੰਡਿੰਗ ਇਕੱਠੀ ਕਰਦੀਆਂ ਤੇ ਜੇ ਕਲੋਨੀਆਂ ਸਰਕਾਰ ਤੇ ਕਿਸਾਨਾਂ ਨੂੰ ਫਾਇਦਾ ਸਿੱਧਾ ਉਹਨਾਂ ਲੱਗਿਆ ਤੇ ਸਰਕਾਰ ਨੂੰ ਤੇ ਕਿਸਾਨਾਂ ਦੀ ਜਿਹੜੀ ਜੋੜੀ ਬਣ ਗਈ ਤੇ ਜਿਹੜੇ ਆ ਵਿਚਕਾਰ ਜਿਹੜੇ ਵਿਰੋਧੀ ਪਾਰਟੀਆਂ ਦੇ ਦਲਾਲ ਬੈਠੇ ਨੇ ਤੇ ਇਹ ਜਿਹੜੇ ਕਲੋਨਾਈਜ਼ਰ ਜਿਹੜੇ ਇਲੀਗਲ ਕਲੋਨੀਆ ਬਣਾ ਕੇ ਇਹ ਪੋਲਿਟਿਸ਼ੀਅਨ ਜਿਹੜੇ ਵਿਰੋਧੀ ਪਾਰਟੀਆਂ ਨੂੰ ਹਿੱਸਾ ਦਿੰਦੇ ਨੇ ਉਹਨਾਂ ਦਾ ਜਿਹੜੀ ਫੰਡਿੰਗ ਖਤਮ ਹੋ ਜਿਹੜੀ ਇਹੋ ਚੀਜ਼ ਦਾ ਡਰਾ ਬਾਕੀ ਹੋ ਰੇ ਪਾਲਿਸੀ ਬਹੁਤ ਹੈ ਕਿਸਾਨਾਂ ਦਾ ਜੂਰੀਆ ਖਾਦੀ ਬਹੁਤ ਜਰਰੀ ਕਿ ਲਦਾ ਰਹੀ ਕਿਸਾਨ ਬਹੁਤ ਪਰੇਸ਼ਾਨ ਨੇ ਦੇਖੋ ਜੀ ਆ 90000 ਬੁਰੀ ਜਿਹੜੀ ਆ ਉਹ ਪਰਸੋ ਆਈ ਸੀਗੀ ਕਹਿੰਦਾ ਜੀ ਹੌਲੀ ਹੌਲੀ ਜਿਹੜੀ ਆ ਉਹ ਆਪਾਂ ਆਈ ਜਾ ਰਹੀ ਹੈ ਕੋਈ ਵੀ ਕਮੀ ਰਹਿਣ ਨਹੀਂ ਦਿੱਤੀ ਜਾਊਗੀ ਅ ਹੁਣ ਤਕਰੀਬਨ ਕਿਉਂਕਿ ਖਾਦ ਜਿਹੜੀ ਆ ਉਹ ਪ੍ਰੀਕ ਆਪਾਂ ਕਿਸਾਨ ਹਰ ਥੈਲੇ ਦੇ ਵਿੱਚ ਹੁਣ ਕਿਲਾ ਵਾਧੇ ਪਾਉਣ ਲੱਗਾ ਸੋਚ ਕਰਕੇ ਵੀ ਡਿਮਾਂਡ ਇੱਕੋ ਜਿਹੀ ਬਣੀ ਪਰ ਉਹ ਡੀਸੀ ਸਾਹਿਬ ਨਾਲ ਗੱਲ ਹੋ ਗਈ ਉੱਥੇ ਐਗਰੀਕਲਚਰ ਵਿਭਾਗ ਮਾਰਕੀਟਿੰਗ ਸਾਰੇ ਲੱਗੇ ਹੋਏ ਐ ਪਰ ਸਾਰੀ ਕਮੀ ਜਿਹੜੀ ਉਹ ਪੂਰੀ ਕਰ ਦਿੱਤੀ ਜਾਵੇ ਧੰਨਵਾਦ ਜੀ